ਸੋ ਗੁਰੂ ਪਿਆਰਿਓ, ਬੜੇ ਲੋਕ ਨੇ ਇਸ ਸੰਸਾਰ ਦੇ ਉੱਤੇ ਜਿਹੜੇ ਜਿਉਂਦੇ ਜੀ ਮੁਕਤ ਹੋਣਾ ਚਾਹੁੰਦੇ ਨੇ, ਪਰ ਆਸਾਂ ਇਹ ਲਵਾਈ ਬੈਠੇ ਨੇ ਕਿ ਅਸੀਂ ਮੁਕਤ ਹੋ ਜਾਈਏ। ਪਰ ਹਰ ਕੋਈ ਜਿਹੜਾ ਮੁਕਤੀ ਮੰਗਦਾ ਨਾ, ਮਰਨ ਤੋਂ ਬਾਅਦ ਮੰਗਦਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨਹੀਂ, ਜਿੰਨੇ ਵੀ ਇਹ ਸੰਸਾਰ ਦੇ ਲੋਕ ਨੇ, ਇਹ ਮਨ ਵਿੱਚ ਤਮੰਨਾ ਆਸਾਂ ਤਾਂ ਇਹੀ ਲਗਾਈ ਬੈਠੇ ਨੇ ਕਿ ਮਰਨ ਤੋਂ ਬਾਅਦ ਮੁਕਤ ਹੋਈਏ। ਤੇ ਸਾਡੇ ਸਤਿਗੁਰਾਂ ਨੇ ਆਖ ਦਿੱਤਾ, ਭਾਈ ਮਰਨ ਤੋਂ ਬਾਅਦ ਮੁਕਤੀ ਕੀ ਕਰਨੀ ਹੈ? ਜਦੋਂ ਮਰਨ ਤੋਂ ਬਾਅਦ ਤੇਰਾ ਸਰੀਰ ਹੀ ਖਤਮ ਹੋ ਗਿਆ, ਫਿਰ ਮੁਕਤੀ ਦਾ ਕੀ ਕਰਤੱਵ ਰਹਿ ਜਾਏਗਾ ਬਈ? ਇੰਜ ਕਰ, ਤੂੰ ਜਿਉਂਦੇ ਜੀ ਮੁਕਤੀ ਲੱਭ। ਜਦੋਂ ਤੂੰ ਜਿਉਂਦੇ ਜੀ ਮੁਕਤ ਹੋ ਗਿਆ ਨਾ ਵਿਸ਼ੇ ਵਿਕਾਰਾਂ ਤੋਂ, ਵਹਿਮਾਂ ਭਰਮਾਂ ਤੋਂ, ਪਖੰਡਾਂ ਤੋਂ, ਬੁਰਿਆਈਆਂ ਤੋਂ, ਤੂੰ ਰੱਬ ਦਾ ਰੂਪ ਬਣ ਜਾਏਗਾ। ਜਦੋਂ ਰੱਬ ਦਾ ਰੂਪ ਬਣ ਗਿਆ, ਫਿਰ ਤਾਂ ਤੂੰ ਜਿਉਂਦੇ ਜੀ ਮੁਕਤ ਹੈ, ਫਿਰ ਇਹ ਦਾਅਵਾ ਤੂੰ ਮਰਨ ਤੋਂ ਬਾਅਦ ਵੀ ਮੁਕਤ ਹੋਏਗਾ। ਤੇ ਜਿਹੜੇ ਗੁਰੂ ਪਿਆਰਿਓ ਜਿਉਂਦੇ ਜੀ ਨਰਕ ਝੱਲ ਰਹੇ ਨੇ ਤੇ ਅਸੀਂ ਆਸਾਂ ਲਗਾਈ ਬੈਠੇ ਹਾਂ ਕਿ ਮਰਨ ਤੋਂ ਬਾਅਦ ਮੁਕਤ ਹੋਵਾਂਗੇ, ਇਹ ਨਹੀਂ ਹੋ ਸਕਦਾ। ਇਹ ਤਾਂ ਜਿਹੜੇ ਜਿਉਂਦੇ ਜੀ ਇੱਥੇ ਮੁਕਤੀ ਪ੍ਰਾਪਤ ਕਰਦੇ ਨੇ ਨਾ, ਮਰਨ ਤੋਂ ਬਾਅਦ ਵੀ ਉਹੀ ਮੁਕਤ ਨੇ। ਨਹੀਂ ਜਿੰਨੇ ਵੱਡੇ ਵੱਡੇ ਮਰਜ਼ੀ ਦਾਅਵੇ ਕਰੇ ਚੱਲੀਏ ਕਿ ਅਸੀਂ ਮਰਨ ਤੋਂ ਬਾਅਦ ਮੁਕਤ ਹੋਵਾਂਗੇ, ਸੱਚ ਜਾਣਿਓ ਜੇ ਇੱਥੇ ਹੀ ਨਰਕ ਭੋਗ ਲਿਆ, ਅੱਗੇ ਫਿਰ ਸਵਰਗ ਦੀ ਆਸ ਨਾ ਰੱਖੀਏ, ਸੱਚਖੰਡ ਦੀ ਆਸ ਨਾ ਰੱਖੀਏ। ਜੇ ਮੁਕਤ ਹੋਣਾ ਇੱਥੇ ਹੀ ਜਿਉਂਦੇ ਜੀ ਮੁਕਤ ਹੋ ਕੇ ਜਾਈਏ। ਸਤਿਗੁਰਾਂ ਦੀ ਬਾਣੀ ਨੂੰ ਪੜ੍ਹੀਏ, ਸਮਝੀਏ, ਵਿਚਾਰੀਏ, ਆਪਣੇ ਜੀਵਨ ਦਾ ਆਧਾਰ ਬਣਾਈਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ। ਦਾਸ ਤੋਂ ਬੇਅੰਤ ਭੁੱਲ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।